ਸਾਡੀ ਭੂਆ ਨੂੰ ਆਏ ਨੂੰ ਅੱਜ 11-12 ਦਿਨ ਹੋ ਗਏ ਨੇ ਤੇ ਪਤਾ ਈ ਨਹੀਂ ਲੱਗਿਆ ਹੁਣ ਤੇ ਜਾਣ ਦਾ ਟਾਈਮ ਆ ਗਿਆ ਤੇ ਇਸ ਕਰਕੇ ਅਸੀਂ ਇੱਕ ਘਰੇ ਛੋਟੀ ਜਿਹੀ ਗੈਟ ਟੂਗੇਦਰ ਰੱਖੀ ਏ। ਭੂਆ ਦਾ ਸਮਾਨ ਪਿਆ ਸਾਰਾ ਤੇ ਪੈਕਿੰਗ ਅਜੇ ਕਰਨੀ ਏ। ਸਵੇਰੇ ਭੂਆ ਨੇ ਜਾਣਾ ਏ। ਸਵੇਰੇ ਭੂਆ ਨੇ ਜਾਣਾ ਏ ਤੇ ਹਜੇ ਸਾਡੀ ਪੈਕਿੰਗ ਨਹੀਂ ਹੋਈ। ਕਿੱਦਾਂ ਭੂਆ, ਚਿੱਤ ਕਾਊਂ ਮਾਊਂ ਤੇ ਨਹੀਂ ਕਰਦਾ? ਹੈਂ, ਕਰਦਾ ਏ? ਇਹ ਦੋਨਾਂ ਨੂੰ ਸੱਟ ਵੱਜੀ, ਦੋਨੇ ਇੱਕ ਦੂਸਰੇ ਨੂੰ ਦਿਖਾ ਰਹੇ ਨੇ, ਦਿਖਾਈਂ। ਲਓ ਜੀ ਮਿੱਤਰੋ, ਇਹ ਐਗਰੀਮੈਂਟ ਹੋ ਗਿਆ ਸਾਡਾ ਵੀ ਹੁਣ 2 ਮਹੀਨੇ ਸ਼ਰਾਬ ਨਹੀਂ ਪੀਣੀ।
ਨਹੀਂ ਉਹ।
ਓਕੇ।
2 ਮਹੀਨੇ ਨਹੀਂ ਕਹਿਣਾ, 20 ਦਿਨ ਦਾ ਕਹਿ ਦੇ।
20 ਦਿਨ। ਉਹ ਮੁੱਕਰਦੇ ਪਏ ਤੁਸੀਂ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋਏ ਆਂ। ਅੱਜ ਜੀ ਇੱਕ ਸਪੈਸ਼ਲ ਡੇ ਹੈ। ਸਾਡੀ ਭੂਆ ਆਈ ਹੋਈ ਇੰਡੀਆ ਤੋਂ। ਸਾਡੀ ਭੂਆ ਨੂੰ ਆਏ ਨੂੰ ਅੱਜ 11-12 ਦਿਨ ਹੋ ਗਏ ਨੇ ਤੇ ਪਤਾ ਹੀ ਨਹੀਂ ਲੱਗਿਆ ਹੁਣ ਤੇ ਜਾਣ ਦਾ ਟਾਈਮ ਆ ਗਿਆ ਤੇ ਇਸ ਕਰਕੇ ਅਸੀਂ ਇੱਕ ਘਰੇ ਛੋਟੀ ਜਿਹੀ ਗੈਟ ਟੂਗੇਦਰ ਰੱਖੀ ਏ। ਚਾਚਾ ਹੋਣਾਂ ਨੂੰ ਸੱਦਿਆ, ਸੱਬਾ ਭਾਜੀ ਵੀ ਆਏਗਾ। ਤੇ ਹੁਣ ਇੱਧਰ ਭੂਆ ਦਾ ਸਮਾਨ ਪਿਆ ਸਾਰਾ ਤੇ ਪੈਕਿੰਗ ਅਜੇ ਕਰਨੀ ਏ। ਸਵੇਰੇ ਭੂਆ ਨੇ ਜਾਣਾ ਏ। ਸਵੇਰੇ ਭੂਆ ਨੇ ਜਾਣਾ ਏ ਤੇ ਹਜੇ ਸਾਡੀ ਪੈਕਿੰਗ ਨਹੀਂ ਹੋਈ। ਤੇ ਡੱਬਾ ਲਿਆ ਕੇ ਰੱਖਿਆ ਹੋਇਆ, ਦਿਖਾਈਂ ਪਿੱਛੋਂ ਕੱਢ ਕੇ। ਇਹ ਟਰੈਵਲ ਬਾਕਸ ਲਿਆ ਕੇ ਰੱਖਿਆ ਹੋਇਆ ਤੇ ਹੁਣ ਇਹਨੂੰ ਠਹਿਰ ਕੇ ਸੈੱਟ ਕਰਾਂਗੇ। ਕਿੱਦਾਂ ਭੂਆ, ਚਿੱਤ ਕਾਊਂ ਮਾਊਂ ਤੇ ਨਹੀਂ ਕਰਦਾ? ਹੈਂ, ਕਰਦਾ ਏ?
ਸਾਰੇ ਇਕੱਠੇ ਹੋ ਗਏ ਸੀਗੇ।
ਆਂਦੇ ਹੁੰਦਿਆਂ ਤੇ ਫਿਰ ਖੁਸ਼ੀ ਹੁੰਦੀ ਏ ਨਾ, ਫਿਰ ਹੁਣ ਜਾਣ ਲੱਗਿਆ ਮਾੜਾ ਜਿਹਾ ਮਨ ਤੇ ਹੁੰਦਾ ਈ ਏ। ਹੈਂ?
ਪਤਾ ਲੱਗਿਆ ਹੈਗਾ ਵੀ ਕਿੱਥੇ ਆਏ, ਕਿੱਥੇ ਨਹੀਂ ਆਏ।
ਪਤਾ ਕੀ ਲੱਗਣਾ, ਆਹੋ। ਭੈਣ ਭਰਾਵਾਂ ਚ ਆਏ ਹੋ, ਪਤਾ ਕੀ ਲੱਗਣਾ ਸੀ, ਹੈਂ? ਤੇ ਹੁਣ ਆਪਾਂ ਭੂਆ ਨੂੰ ਬਾਹਰ ਲੈ ਕੇ ਚੱਲਦੇ ਆਂ, ਚਾਚੇ ਹੋਣੀ ਆਂਦੇ ਨੇ ਤੇ ਫਿਰ ਭੂਆ ਨੂੰ ਜੋ ਵੀ ਗਿਫਟਾਂ ਗੁਫਟਾਂ ਦੇਣੀਆਂ ਉਹ ਦੇਨੇ ਆਂ। ਇੱਧਰ ਮਾਤਾ ਵੀ ਰੈਡੀ ਹੈ ਤੇ ਪਰੀ ਵੀ ਰੈਡੀ ਹੋਈ ਪਈ ਹੈ। ਨੂਰ ਵੀ ਤਿਆਰ ਹੋਇਆ ਪਿਆ। ਹੈਲੋ ਨੂਰ। ਸਹਿਜੀ ਇੱਧਰ ਆਣ ਲੱਗਾ, ਸਹਿਜੀ ਹਾਊਸ ਤੇ ਤੂੰ ਨਹੀਂ ਹੈਗਾ। ਲਓ ਜੀ, ਜਿੰਦਰ ਔਨ the floor. ਇਹ ਸਾਡੇ ਚਾਚਾ ਜੀ ਵੀ ਆ ਗਏ ਨੇ। ਵਾਹਿਗੁਰੂ ਜੀ ਕੀ ਫਤਿਹ। ਬੈਠੋ ਜੀ, ਵਿਰਾਜੋ। ਕੇਕ ਕੱਟਣਾ ਪੁੱਤ, ਹੈਂ? ਤੂੰ ਮਿਸ ਕਰਦੇ ਪਏ ਹੋ, ਤੁਸੀਂ ਮਿਸ ਕਰਦੇ ਪਏ ਹੋ। ਐਨਕ ਲਾ ਕੇ ਉੱਤੋਂ। ਲਓ ਜੀ, ਚਾਚੀ ਵੀ ਆ ਗਈ। ਸਤਿ ਸ਼੍ਰੀ ਅਕਾਲ ਜੀ।
A few minutes later.
ਲਓ ਜੀ ਦੋਸਤੋ, ਕੇਕ ਆਇਆ ਭੂਆ ਵਾਸਤੇ। ਇਹ ਗਿਫਟ ਨੇ ਭੂਆ ਵਾਸਤੇ ਸਾਡੀ ਫੈਮਿਲੀ ਵੱਲੋਂ।
ਕੱਲ੍ਹ ਭੂਆ ਨੇ ਜਾਣਾ ਹੈ ਤੇ ਅੱਜ ਇੱਕ ਹੈਪੀ ਜਰਨੀ ਦਾ ਕੇਕ ਕੱਟਣ ਲੱਗੇ ਆ। Happy journey.
ਬਾਰ ਬਾਰ।
ਹਾਂਜੀ ਦੋਸਤੋ, ਕੇਕ ਕੱਟਿਆ ਗਿਆ ਤੇ ਭੂਆ ਨੂੰ ਗਿਫਟ ਵਗੈਰਾ ਦੇ ਦਿੱਤੇ ਨੇ ਤੇ ਹੁਣ ਟਾਈਮ ਆ ਗਿਆ ਕਿਰਤ ਕਰਨ ਦਾ। ਓ ਜੀ, ਸਾਡੇ ਛੱਬਾ ਭਾਜੀ ਵੀ ਆ ਗਏ ਨੇ। ਫਤਿਹ ਬਾਬਾ ਜੀ।
ਮੈਂ ਵੀ ਤੇਰੇ ਉੱਪਰ ਪੱਕ ਗਿਆ।
ਵਧੀਆ, ਠੀਕ ਹੈ। ਤੇ ਹੁਣ ਸਾਰੇ ਜਾਣੇ ਆ ਗਏ ਨੇ ਤੇ ਹੁਣ ਕਿਰਤ ਕਰਦੇ ਆ। ਦੋਨਾਂ ਨੂੰ ਸੱਟ ਵੱਜੀ, ਦੋਨੇ ਇੱਕ ਦੂਸਰੇ ਨੂੰ ਦਿਖਾ ਰਹੇ ਨੇ। ਦਿਖਾਈਂ। ਉਹ ਦਿਖਾ ਰਿਹਾ। ਹੱਗੀ ਕਰ ਲਓ, ਚਲੋ ਹੱਗੀ ਕਰ ਲਓ। ਓ ਲਓ ਜੀ ਮਿੱਤਰੋ, ਇਹ ਐਗਰੀਮੈਂਟ ਹੋ ਗਿਆ ਸਾਡਾ ਵੀ ਹੁਣ 2 ਮਹੀਨੇ ਸ਼ਰਾਬ ਨਹੀਂ ਪੀਣੀ।
ਨਹੀਂ, ਨਹੀਂ ਕਹਿਣਾ, 20 ਦਿਨ ਦਾ ਕਹਿ ਦੇ।
ਓਕੇ। 20 ਦਿਨ। ਉਹ ਮੁੱਕਰਦੇ ਪਏ ਤੁਸੀਂ। ਪਹਿਲਾਂ ਤੁਸੀਂ ਕਿਹਾ 2 ਮਹੀਨੇ ਨਹੀਂ ਪੀਣੀ ਹੈ, ਹੁਣ ਜਿਹਦਾ ਜਿਹਦਾ ਕਰ ਕਰ।
ਜਿੱਦਾਂ ਕਹਿੰਦਾ ਸਰੀਰ ਫੋਟੋ ਬਣਾ।